ਦਿੱਲੀ ਤੋਂ ਸ਼੍ਰੀਨਗਰ ਜਾ ਰਹੀ ਇੰਡੀਗੋ ਏਅਰਲਾਈਨ ਦੀ ਉਡਾਨ ਤੂਫਾਨ 'ਚ ਫਸ ਗਈ। ਜਿਵੇਂ ਹੀ ਜਹਾਜ਼ ਨੂੰ ਝਟਕੇ ਲੱਗਣ ਲੱਗੇ ਤਾਂ ਜਹਾਜ਼ 'ਚ ਸਵਾਰ ਸਵਾਰੀਆਂ ਡਰ ਨਾਲ ਚੀਕਣ ਲੱਗ ਪਈਆਂ। ਪਾਇਲਟ ਨੇ ਇਸ ਬਾਰੇ ਏਅਰ ਟ੍ਰੈਫਿਕ ਕੰਟਰੋਲ ਸ਼੍ਰੀਨਗਰ ਨੂੰ ਸੂਚਿਤ ਕੀਤਾ ਤੇ ਐਮਰਜੈਂਸੀ ਲੈਂਡਿੰਗ ਕਰਵਾਈ। ਉਡਾਨ 'ਚ 227 ਯਾਤਰੀ ਸਵਾਰ ਸਨ। ਸਾਰੇ ਯਾਤਰੀ ਅਤੇ ਹਵਾਈ ਅਮਲਾ ਪੂਰੀ ਤਰ੍ਹਾਂ ਸੁਰੱਖਿਅਤ ਨੇ। ਸੁਰੱਖਿਅਤ ਲੈਂਡਿੰਗ ਤੋਂ ਬਾਅਦ ਇਹ ਦੇਖਿਆ ਗਿਆ ਕਿ ਫਲਾਈਟ ਦਾ ਨੋਜ਼ ਕੋਨ ਟੁੱਟ ਗਿਆ ਸੀ, ਯਾਨੀ ਕਿ ਅਗਲਾ ਹਿੱਸਾ ਟੁੱਟ ਗਿਆ ਸੀ, ਜਿਸ ਕਾਰਨ ਏਅਰਲਾਈਨ ਨੇ ਜਹਾਜ਼ ਨੂੰ AOG ਯਾਨੀ ਕਿ ਏਅਰਕ੍ਰਾਫਟ ਔਨ ਗਰਾਊਂਡ ਘੋਸ਼ਿਤ ਕੀਤਾ ਹੈ, ਜਿਸ ਦਾ ਮਤਲਬ ਹੈ ਕਿ ਉਡਾਨ ਇਸ ਵੇਲੇ ਉਡਾਨ ਭਰਨ ਦੀ ਸਥਿਤੀ 'ਚ ਨਹੀਂ। ਇੰਡੀਗੋ ਨੇ ਕਿਹਾ ਕਿ ਗੜੇਮਾਰੀ ਕਾਰਨ ਐਮਰਜੈਂਸੀ ਸਥਿਤੀ ਪੈਦਾ ਹੋਈ। ਹਾਲਾਂਕਿ ਇਹ ਨਹੀਂ ਦੱਸਿਆ ਗਿਆ ਕਿ ਅਗਲਾ ਹਿੱਸਾ ਕਿਵੇਂ ਟੁੱਟ ਗਿਆ। ਜਿਵੇਂ ਹੀ ਉਡਾਨ ਤੂਫਾਨ 'ਚ ਫਸੀ, ਜਹਾਜ਼ 'ਚ ਸਵਾਰ ਯਾਤਰੀਆਂ ਨੇ ਚੀਕਣਾ ਅਤੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਤੇਜ਼ ਝਟਕਿਆਂ ਕਾਰਨ ਕੈਬਨ 'ਚ ਰੱਖਿਆ ਸਾਰਾ ਸਮਾਨ ਡਿੱਗਣ ਲੱਗ ਪਿਆ। ਯਾਤਰੀਆਂ ਨੇ ਚੀਕਾਂ ਦੇ ਵਿਚਕਾਰ ਚਾਲਕ ਦਲ ਨੇ ਸੀਟ ਬੈਲਟ ਬੰਨ੍ਹਣ ਦਾ ਐਲਾਨ ਕੀਤਾ। ਕੁਝ ਸਮੇਂ ਬਾਅਦ ਫਲਾਈਟ ਦੀ ਐਮਰਜੈਂਸੀ ਲੈਂਡਿੰਗ ਹੋਈ। ਉਦੋਂ ਹੀ ਯਾਤਰੀਆਂ ਨੇ ਸੁੱਖ ਦਾ ਸਾਹ ਲਿਆ। ਫਲਾਈਟ ਤੋਂ ਉਤਰਨ ਤੋਂ ਬਾਅਦ ਲੋਕਾਂ ਨੇ ਦੇਖਿਆ ਕਿ ਜਹਾਜ਼ ਦੇ ਨੱਕ ਦਾ ਕੋਨ ਟੁੱਟਿਆ ਹੋਇਆ ਸੀ। ਅਜਿਹੇ ਸਥਿਤੀ 'ਚ ਵੀ ਸੁਰੱਖਿਅਤ ਲੈਂਡਿੰਗ ਕਰਨ ਲਈ ਪਾਇਲਟ ਦੀ ਪ੍ਰਸ਼ੰਸਾ ਕੀਤੀ ਗਈ ਹੈ। ਦਿੱਲੀ ਤੋਂ ਸ਼੍ਰੀਨਗਰ ਜਾ ਰਹੀ ਇੰਡੀਗੋ ਏਅਰਲਾਈਨ ਦੀ ਉਡਾਨ ਤੂਫਾਨ 'ਚ ਫਸ ਗਈ। ਜਿਵੇਂ ਹੀ ਜਹਾਜ਼ ਨੂੰ ਝਟਕੇ ਲੱਗਣ ਲੱਗੇ ਤਾਂ ਜਹਾਜ਼ 'ਚ ਸਵਾਰ ਸਵਾਰੀਆਂ ਡਰ ਨਾਲ ਚੀਕਣ ਲੱਗ ਪਈਆਂ। ਪਾਇਲਟ ਨੇ ਇਸ ਬਾਰੇ ਏਅਰ ਟ੍ਰੈਫਿਕ ਕੰਟਰੋਲ ਸ਼੍ਰੀਨਗਰ ਨੂੰ ਸੂਚਿਤ ਕੀਤਾ ਤੇ ਐਮਰਜੈਂਸੀ ਲੈਂਡਿੰਗ ਕਰਵਾਈ। ਉਡਾਨ 'ਚ 227 ਯਾਤਰੀ ਸਵਾਰ ਸਨ। ਸਾਰੇ ਯਾਤਰੀ ਅਤੇ ਹਵਾਈ ਅਮਲਾ ਪੂਰੀ ਤਰ੍ਹਾਂ ਸੁਰੱਖਿਅਤ ਨੇ। ਸੁਰੱਖਿਅਤ ਲੈਂਡਿੰਗ ਤੋਂ ਬਾਅਦ ਇਹ ਦੇਖਿਆ ਗਿਆ ਕਿ ਫਲਾਈਟ ਦਾ ਨੋਜ਼ ਕੋਨ ਟੁੱਟ ਗਿਆ ਸੀ, ਯਾਨੀ ਕਿ ਅਗਲਾ ਹਿੱਸਾ ਟੁੱਟ ਗਿਆ ਸੀ, ਜਿਸ ਕਾਰਨ ਏਅਰਲਾਈਨ ਨੇ ਜਹਾਜ਼ ਨੂੰ AOG ਯਾਨੀ ਕਿ ਏਅਰਕ੍ਰਾਫਟ ਔਨ ਗਰਾਊਂਡ ਘੋਸ਼ਿਤ ਕੀਤਾ ਹੈ, ਜਿਸ ਦਾ ਮਤਲਬ ਹੈ ਕਿ ਉਡਾਨ ਇਸ ਵੇਲੇ ਉਡਾਨ ਭਰਨ ਦੀ ਸਥਿਤੀ 'ਚ ਨਹੀਂ। ਇੰਡੀਗੋ ਨੇ ਕਿਹਾ ਕਿ ਗੜੇਮਾਰੀ ਕਾਰਨ ਐਮਰਜੈਂਸੀ ਸਥਿਤੀ ਪੈਦਾ ਹੋਈ। ਹਾਲਾਂਕਿ ਇਹ ਨਹੀਂ ਦੱਸਿਆ ਗਿਆ ਕਿ ਅਗਲਾ ਹਿੱਸਾ ਕਿਵੇਂ ਟੁੱਟ ਗਿਆ। ਜਿਵੇਂ ਹੀ ਉਡਾਨ ਤੂਫਾਨ 'ਚ ਫਸੀ, ਜਹਾਜ਼ 'ਚ ਸਵਾਰ ਯਾਤਰੀਆਂ ਨੇ ਚੀਕਣਾ ਅਤੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਤੇਜ਼ ਝਟਕਿਆਂ ਕਾਰਨ ਕੈਬਨ 'ਚ ਰੱਖਿਆ ਸਾਰਾ ਸਮਾਨ ਡਿੱਗਣ ਲੱਗ ਪਿਆ। ਯਾਤਰੀਆਂ ਨੇ ਚੀਕਾਂ ਦੇ ਵਿਚਕਾਰ ਚਾਲਕ ਦਲ ਨੇ ਸੀਟ ਬੈਲਟ ਬੰਨ੍ਹਣ ਦਾ ਐਲਾਨ ਕੀਤਾ। ਕੁਝ ਸਮੇਂ ਬਾਅਦ ਫਲਾਈਟ ਦੀ ਐਮਰਜੈਂਸੀ ਲੈਂਡਿੰਗ ਹੋਈ। ਉਦੋਂ ਹੀ ਯਾਤਰੀਆਂ ਨੇ ਸੁੱਖ ਦਾ ਸਾਹ ਲਿਆ। ਫਲਾਈਟ ਤੋਂ ਉਤਰਨ ਤੋਂ ਬਾਅਦ ਲੋਕਾਂ ਨੇ ਦੇਖਿਆ ਕਿ ਜਹਾਜ਼ ਦੇ ਨੱਕ ਦਾ ਕੋਨ ਟੁੱਟਿਆ ਹੋਇਆ ਸੀ। ਅਜਿਹੇ ਸਥਿਤੀ 'ਚ ਵੀ ਸੁਰੱਖਿਅਤ ਲੈਂਡਿੰਗ ਕਰਨ ਲਈ ਪਾਇਲਟ ਦੀ ਪ੍ਰਸ਼ੰਸਾ ਕੀਤੀ ਗਈ ਹੈ।